rajasthan ਦੇ ਜੈਸਲਮੇਰ ਦੇ ਵਿੱਚ ਭਿਆਨਕ ਸੜਕ ਹਾਦਸਾ ਵਾਪਰਿਆ, ਜਿਸ ਵਿੱਚ ਚਾਰ ਲੋਕਾਂ ਦੀ ਮੌਤ ਹੋ ਗਈ। ਹਾਦਸਾ ਲਾਠੀ ਪੁਲਿਸ ਥਾਣਾ ਖੇਤਰ ਅਧੀਨ ਹੋਇਆ, ਜਿੱਥੇ ਇੱਕ ਕੈਂਪਰ ਗੱਡੀ ਦੀ ਟਰੱਕ ਦੇ ਨਾਲ ਟੱਕਰ ਹੋ ਗਈ। ਇਸ ਭਿਆਨਕ ਟੱਕਰ ਦੇ ਵਿੱਚ ਕੈਂਪਰ ਗੱਡੀ ਬੁਰੀ ਤਰ੍ਹਾਂ ਨੁਕਸਾਨੀ ਗਈ ਅਤੇ ਉਸ ਦੇ ਵਿੱਚ ਸਵਾਰ ਚਾਰ ਲੋਕਾਂ ਦੀ ਮੌਤ ਹੋ ਗਈ। ਬਾਅਦ ਦੇ ਵਿੱਚ ਕ੍ਰੇਨ ਦੀ ਮਦਦ ਦੇ ਨਾਲ ਉਹਨਾਂ ਦੀਆਂ ਮ੍ਰਿਤਕ ਦੇਹਾਂ ਨੂੰ ਬਾਹਰ ਕੱਢਿਆ ਗਿਆ। ਪੁਲਿਸ ਮੁਤਾਬਕ ਮ੍ਰਿਤਕ ਇੱਕ ਜੰਗਲੀ ਜੀਵ ਸ਼ਿਕਾਰ ਦੀ ਸੂਚਨਾ ਤੇ ਜਾਂਚ ਕਰਨ ਦੇ ਲਈ ਖੇਤਰ ਵਿੱਚ ਨਿਕਲੇ ਹੋਏ ਸਨ। ਮ੍ਰਿਤਕਾਂ ਦੇ ਵਿੱਚ ਪ੍ਰਸਿੱਧ wildlifeactivist Radhesham Bishnoi ਵੀ ਸ਼ਾਮਲ ਹੈ ਅਤੇ ਹੋਰਨਾਂ ਮ੍ਰਿਤਕਾਂ ਦੀ ਪਹਿਚਾਣ ਸ਼ਾਮ ਪ੍ਰਸਾਦ, ਕਵਰਾਜ ਸਿੰਘ ਭਦੌਰੀਆ ਅਤੇ ਸੁਰਿੰਦਰ ਚੌਧਰੀ ਦੇ ਰੂਪ ਵਿੱਚ ਹੋਈ ਹੈ। ਪੁਲਿਸ ਮੁਤਾਬਕ ਜੈਸਲਮੇਰ ਜ਼ਿਲ੍ਹੇ ਦੇ ਧੋਲੀਆ ਪਿੰਡ ਵਾਸੀ ਰਾਧੇ ਸ਼ਾਮ ਨੂੰ ਲਾਠੀ ਖੇਤਰ ਦੇ ਜੰਗਲਾਂ ਦੇ ਵਿੱਚ ਹਿਰਨ ਦੇ ਸ਼ਿਕਾਰ ਕਰਨ ਦੀ ਸੂਚਨਾ ਮਿਲੀ ਸੀ। ਸੂਚਨਾ ਮਿਲਦੇ ਹੀ ਉਹਨਾਂ ਨੇ ਆਪਣੇ ਸਹਿਯੋਗੀ ਸ਼ਾਮ ਪ੍ਰਸਾਦ ਬਿਸ਼ਨੋਈ, ਕੰਵਰ ਰਾਜ ਸਿੰਘ ਭਦੌਰੀਆ ਅਤੇ ਵਣ ਵਿਭਾਗ ਦੇ ਵਿੱਚ ਤੈਨਾਤ ਕਾਂਸਟੇਬਲ ਸੁਰਿੰਦਰ ਚੌਧਰੀ ਦੇ ਨਾਲ ਉਹ ਤੁਰੰਤ ਹੀ ਉਕਤ ਜਗ੍ਹਾ ਲਈ ਰਵਾਨਾ ਹੋਏ। ਜਦ ਇਹ ਲੋਕ ਲਾਠੀ ਪਿੰਡ ਦੇ ਕੋਲ ਪਹੁੰਚੇ ਤਾਂ ਗੈਸ ਏਜੰਸੀ ਦੇ ਨੇੜੇ ਸਾਹਮਣੇ ਤੋਂ ਆ ਰਹੇ ਟਰਾਲੇ ਦੇ ਨਾਲ ਉਹਨਾਂ ਦੀ ਗੱਡੀ ਦੀ ਆਹਮੋ ਸਾਹਮਣੇ ਜ਼ੋਰਦਾਰ ਟੱਕਰ ਹੋ ਗਈ। ਟੱਕਰ ਇੰਨੀ ਭਿਆਨਕ ਸੀ ਕਿ ਬੋਲੈਰੋ ਗੱਡੀ ਦੇ ਪਰਖੱਚੇ ਉੱਡ ਗਏ ਤੇ ਉਸ ਦੇ ਵਿੱਚ ਸਵਾਰ ਚਾਰੇ ਹੀ ਲੋਕ ਮਾਰੇ ਗਏ। ਜ਼ਿਕਰ ਖਾਸ ਹੈ ਕਿ Radhesham Bishnoi ਜੈਸਲਮੇਰ ਦੇ ਜਨਜੀਵਨ ਸੁਰੱਖਿਆ ਦੇ ਲਈ ਸਰਗਰਮ ਸਨ ਅਤੇ ਹੁਣ ਤੱਕ ਇੱਕ ਹਜ਼ਾਰ ਤੋਂ ਜ਼ਿਆਦਾ ਹਿਰਨਾਂ ਨੂੰ ਬਚਾ ਚੁੱਕੇ ਸਨ। ਉਹਨਾਂ ਨੂੰ ਕਈ ਪੁਰਸਕਾਰਾਂ ਨਾਲ ਵੀ ਸਨਮਾਨਿਤ ਕੀਤਾ ਜਾ ਚੁੱਕਾ ਹੈ, ਜਿਨ੍ਹਾਂ ਦੇ ਵਿੱਚ Sanctuary Asia Young Naturalist Award ਵੀ ਸ਼ਾਮਲ ਹੈ। ਉਹਨਾਂ ਦੇ ਸਾਥੀ ਸ਼ਾਮ ਪ੍ਰਸਾਦ ਰਿਟਾਇਰਡ ਫੌਜੀ ਸਨ ਅਤੇ ਕੰਵਰਾਜ ਸਿੰਘ ਭਦੌਰੀਆ ਗਊਸ਼ਾਲਾ ਦੇ ਵਿੱਚ ਕੰਮ ਕਰਦੇ ਸਨ। ਸੁਰਿੰਦਰ ਚੌਧਰੀ ਬਾਲੋਤਰਾ ਦੇ ਨਿਵਾਸੀ ਸਨ ਅਤੇ ਇੱਕ ਸਾਲ ਪਹਿਲੇ ਹੀ ਲਾਠੀ ਰੇਂਜ ਦੇ ਵਨ ਰੱਖਿਅਕ ਦੇ ਅਹੁਦੇ ਤੇ ਨਿਯੁਕਤ ਹੋਏ ਸਨ।